ਨਮਸਕਾਰ। ਅੱਜ ਲੁਧਿਆਣਾ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਅਤੇ ਪੰਜਾਬ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਪ੍ਰਦੂਸ਼ਣ ਦੇ ਮਾਰੇ ਲੋਕਾਂ ਵੱਲੋਂ ਸਰਕਾਰ ਨੂੰ ਸੁਚੇਤ ਕਰਨ ਵਾਸਤੇ ਅਤੇ ਬੁੱਢੇ ਦਰਿਆ ਦੇ ਵਿੱਚ ਵਗਦੇ ਜ਼ਹਿਰ ਨੂੰ ਠੱਲ ਪਾਉਣ ਵਾਸਤੇ ਬਹੁਤ ਤਗੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਵਿਸਤ੍ਰਿਤ ਰਿਪੋਰਟ, ਪੇਸ਼ ਕਰਤਾ ਪ੍ਰਦੀਪ ਸ਼ਰਮਾ, ਨਵਾਂ ਜ਼ਮਾਨਾ ਟੀਵੀ ਵਾਸਤੇ।
ਇੱਕ ਮਿੰਟ ਜੀ, ਹਾਂਜੀ ਹਾਂਜੀ।
ਪੱਤਰਕਾਰ ਮੇਰਾ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵਾ, ਆਹ ਚੀਜ਼ ਦੇਖੋ, ਆਹ ਪਾਣੀ ਆਉਂਦਾ, ਇਹ ਕਿਹਦੇ ਪੀਣ ਦੇ ਲਈ? ਸਾਡੀ ਲੜਾਈ ਇਹਦੇ ਨਾਲ ਆ, ਸਾਡੀ ਲੜਾਈ ਇਹਨਾਂ ਦੇ ਨਾਲ ਆਹ ਪਾਣੀਆਂ ਖਾਤਰ ਆ।
ਗੁਰਮੀਤ ਜੀ, ਇੱਧਰ ਆਇਓ। ਆਓ
ਤੇ ਇਹਨੂੰ ਬਣਾਇਆ ਜਾ ਰਿਹਾ ਵਿਸਾ ਪ੍ਰਵਾਸੀਆਂ ਵਾਲਾ। ਪ੍ਰਵਾਸੀਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ।
ਅਸੀਂ ਆਪਦੇ ਕੰਮ ਇਹ ਪਾਣੀ ਦੇ ਬੰਨ ਲਾਉਣ ਆਏ ਸੀਗੇ।
ਭਾਜੀ, ਲੋਗੋ ਪਿੱਛੇ ਕਰਿਓ।
ਸਾਡਾ ਪ੍ਰੋਗਰਾਮ ਇਹ ਲਿਖਿਆ ਸੀ ਆਪਦੇ ਪਾਣੀ ਬਚਾਉਣੇ ਆ ਪੰਜਾਬ ਦੇ। ਤੇ ਸਰਕਾਰ ਇਹ ਹੁਣ ਤੋਂ ਇਹ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਸਰਕਾਰ ਜੇ ਚਾਵੇ, ਜੇ ਸੰਜੀਦਾ ਹੈ, ਪਬਲਿਕ ਪ੍ਰਤੀ ਚਿੰਤਤ ਆ, ਤਾਂ ਸਰਕਾਰ ਜਿੰਨੇ ਬੋਰਵੈਲ ਕਰਕੇ ਡੈਂਗਾ ਪਾਣੀ ਵਿੱਚ ਪਾਉਂਦੀਆਂ ਨੇ ਨਾ, ਉਹਨਾਂ ਦੀ ਇੰਸਪੈਕਸ਼ਨ ਕਰਾਵੇ। ਪੋਲਿਊਸ਼ਨ ਬੋਰਡ ਕਿੱਥੇ ਆ?
ਇੱਕ ਮਿੰਟ, ਤੇ ਬੰਦ ਲਗਾਉਣ ਦੀ ਗੱਲ ਕੀਤੀ, ਬੰਦ ਨਹੀਂ ਲਗਾਇਆ ਜਾਊਗਾ ਫਿਰ?
ਬੰਦ ਲਾਇਆ ਜਾਊਗਾ ਜਿੰਨਾ ਜਿੰਨੇ ਜਾਣੇ ਅਸੀਂ ਆਏ ਆ, ਜਿੰਨਾ ਯੋਗਦਾਨ ਆ ਅਸੀਂ ਪਾਵਾਂਗੇ ਆਪਦਾ।
ਅੱਛਾ ਜੀ।
ਠੀਕ ਹੈ ਨਾ? ਬੰਨ ਜੇ ਸਰਕਾਰ ਅੱਜ ਬੈਰੀਕੇਡ ਲਾ ਕੇ ਲੱਖੇ ਵੀਰ ਉਹਨਾਂ ਨੂੰ ਪਿੱਛੋਂ ਨਾ ਰੋਕਦੀ ਤਾਂ ਅੱਜ ਬੰਨ ਵੀ ਲੱਗ ਜਾਣਾ ਸੀਗਾ।
ਹਾਂਜੀ।
ਅੱਜ ਬੰਨ ਇਹ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇਤੀ ਪ੍ਰੋਗਰਾਮ ਕਰਨ ਦੀ, ਸਾਡੇ ਬੰਦਿਆਂ ਨੂੰ ਲੁਧਿਆਣੇ ਨੂੰ ਘੇਰ ਕੇ ਸਾਰੇ ਪਾਸੇ ਬੈਰੀਕੇਡ ਲਾ ਕੇ ਸਾਰੇ ਨੂੰ ਰੋਕ ਲਿਆ।
ਤੇ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਬੰਦ ਲਾਇਆ ਜਾਊਗਾ ਜੀ ਇੱਥੇ? ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਬੰਦ ਲਗਾਇਆ ਜਾਊਗਾ?
ਜਿੰਨਾ ਯੋਗਦਾਨ ਹੋਊਗਾ, ਕਹਿੰਦੇ ਲੰਕਾ ਦੇ ਵਿੱਚ ਜਦੋਂ ਉਹ ਪੁਲ ਬਣਾਉਣ ਲੱਗੇ ਸੀਗੇ ਤਾਂ ਕੀੜੇ ਕਾਟੋਆਂ ਨੇ ਵੀ ਯੋਗਦਾਨ ਪਾਇਆ, ਜਿੰਨੀ ਚੁੰਝ 'ਚ ਭਰ ਕੇ ਲੈ ਕੇ ਜਾਂਦੇ ਸੀ, ਯੋਗਦਾਨ ਪਾਉਂਦੇ ਸੀ। ਜਿੰਨਾ ਸਾਤੋਂ ਯੋਗਦਾਨ ਪਊਗਾ ਅਸੀਂ ਪਾਵਾਂਗੇ।
ਅਸੀਂ ਪਾਲਾਂਗੇ ਯਾਰ।
ਠੀਕ ਹੈ ਜੀ।
ਠੀਕ ਹੈ ਨਾ? ਹਾਂ।
ਅੱਗ ਬੁਝਾਉਣੀ ਆ, ਚਾਹੇ ਇੱਕ ਬਾਲਟੀ ਸਿੱਟ ਕੇ ਜਾਈਏ, ਅੱਗ ਤਾਂ ਬੁਝਾਵਾਂਗੇ।
ਸੰਦੇਸ਼ ਜੀ, ਜਿਹੜੇ ਕਿ ਅ, ਪਿੰਡ ਸੈਯਦਵਾਲ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ ਆਏ ਨੇ, ਇਹ ਪੁੱਛਦੇ ਨੇ ਕਿ ਸਾਡਾ ਕੀ ਕਸੂਰ ਹੈ, ਸਾਡਾ ਪਿੰਡ ਬੁੱਢੇ ਨਾਲੇ ਤੋਂ ਦੋ ਸੌ ਤੀਹ ਕਿਲੋਮੀਟਰ ਦੂਰ ਹੈ। ਸੰਦੇਸ਼ ਜੀ, ਇਹ ਤੁਸੀਂ ਇਸ ਪ੍ਰਦਰਸ਼ਨ ਦੇ ਵਿੱਚ ਜਿਸ ਤਰ੍ਹਾਂ ਕਿ ਭਾਗ ਲੈ ਰਹੇ ਹੋ ਤੇ ਅ, ਬਿਲਕੁਲ ਇਸ ਗੱਲ ਤੋਂ ਦੁਖੀ ਹੋ ਕਿ ਤੁਹਾਡੇ ਉਧਰਲੇ ਪਾਸੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਇਸ ਪਾਣੀ ਕਰਕੇ ਫੈਲ ਰਹੀ ਹੈ, ਤੇ ਅ, ਤੁਹਾਡੇ ਕੋਲ ਕੋਈ ਨਿੱਜੀ ਸੁਝਾਅ ਵੀ ਹੈ?
ਨਹੀਂ ਸਰ, ਅਸੀਂ ਪੂਰਾ ਬੰਦ ਹੀ ਕਰਾਉਣਾ ਬੁੱਢੇ ਨਾਲੇ ਨੂੰ। ਸਤਲੁਜ ਤੱਕ ਡਿੱਗੂਗਾ ਨਹੀਂ ਤਾਂ ਸਾਡੇ ਨੂੰ ਪਾਣੀ ਸਾਫ਼ ਮਿਲੂਗਾ।
ਅੱਛਾ, ਅਗਰ ਤੁਹਾਡੇ ਕੋਲ
ਪਹਿਲਾਂ ਪਾਣੀ ਸਾਫ਼ ਆਉਂਦਾ ਹੈ, ਬੁੱਢਾ ਨਾਲਾ ਗਿਰ ਕੇ ਪੂਰਾ ਗੰਦਾ ਹੋ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਤੇ ਅ, ਉਹਦੇ ਨਾਲ ਅ, ਤੁਹਾਡੇ ਇਲਾਕੇ 'ਚ ਜਿੱਥੇ ਤੁਸੀਂ ਆਏ ਹੋ ਸੈਯਦਵਾਲਾ ਤੋਂ?
ਸਾਡੇ ਸਰ, ਇਹ ਪੂਰੇ ਪੰਜਾਬ 'ਚ, ਪੂਰੀ ਇੰਡੀਆ ਕੋਈ ਕੈਂਸਰ ਟ੍ਰੇਨ ਨਹੀਂ ਚੱਲਦੀ ਜੋ ਸਾਡੇ ਇਲਾਕੇ ਕੈਂਸਰ ਟ੍ਰੇਨ ਚੱਲਦੀ ਹੈ। ਨਾਂ ਸੁਣਿਆ ਹੋਊਗਾ ਤੁਸੀਂ?
ਹਾਂਜੀ ਹਾਂਜੀ ਜੀ ਜੀ
ਉਹ ਸਾਡੇ ਇਲਾਕੇ ਚੱਲਦੀ ਹੈ, ਆ ਪਾਣੀ ਕਰਕੇ ਚੱਲਦੀ ਹੈ।
ਇਹ ਪਾਣੀ ਕਰਕੇ ਚੱਲਦੀ ਹੈ।
ਹਾਂਜੀ, ਆਹ ਪਾਣੀ ਕਰਕੇ ਚੱਲਦੀ ਹੈ।
ਤੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ।
ਹਾਂਜੀ, ਆਹੀ ਚਾਹੁੰਦੇ ਹਾਂ ਜੀ, ਪਾਣੀ ਬੰਦ ਹੋਵੇ, ਕੈਂਸਰ ਟ੍ਰੇਨ ਵੀ ਬੰਦ ਹੋਵੇ।
ਸਰਕਾਰ ਵੀ ਜਾਗਰੂਕ ਹੋਵੇ।
ਹਾਂਜੀ, ਹੋਣਾ ਚਾਹੀਦਾ ਜੀ।
ਤੁਹਾਨੂੰ ਲੱਗਦਾ ਕਿ ਸਰਕਾਰਾਂ ਇਸ ਮੁੱਦੇ ਤੇ ਸੁੱਤੀਆਂ ਪਈਆਂ ਨੇ?
ਸੁੱਤੀਆਂ ਪਈਆਂ ਜੀ, ਕਰਦੀਆਂ ਨਹੀਂ। ਭਗਵੰਤ ਮਾਨ ਜੀ ਨੇ ਆਪਨੇ ਪਹਿਲਾਂ ਵੀ ਦੱਸਿਆ ਹੈਗਾ ਕਿ ਅਸੀਂ ਇਹਨੂੰ ਬੰਦ ਕਰਾਂਗੇ ਜਾਂ ਇਹਦਾ ਸੁਧਾਰ ਕਰਾਂਗੇ, ਹਾਲੇ ਤੱਕ ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ।
ਤੁਹਾਡੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਅ, ਅ, ਨਾਲਾ ਬੰਦ ਕਰਾਂਗੇ?
ਆਪ ਬਿਆਨ ਸੁਣ ਲਓ ਸਰ, ਹੁਣ ਆ ਜਾਊਗਾ।
ਹਾਂਜੀ, ਹਾਂਜੀ।
ਨਾਲੇ ਬਾਰੇ ਹੁਣ ਆਪਨੇ ਗੱਲ ਕੀਤੀ ਹੈ, ਸਾਡੇ ਇਲਾਕੇ ਦੀ ਗੱਲ ਕੀਤੀ ਉਹਨਾਂ ਨੇ।
ਹਾਂਜੀ।
ਗੰਦਾ ਪਾਣੀ ਜਾਂਦਾ, ਲੋਕੀ ਪੀਂਦੇ, ਛੋਟੇ ਛੋਟੇ ਜਵਾਕਾਂ ਨੂੰ ਕੈਂਸਰ ਹੋਇਆ ਪਿਆ ਹੈ।
ਹਾਂ।
ਛੋਟੇ ਛੋਟੇ ਜਵਾਕ ਮਰੀ ਜਾਂਦੇ ਨੇ, ਕਾਲਾ ਪੀਲੀਆ ਹੋਇਆ ਪਿਆ ਹੈ।
ਧੰਨਵਾਦ ਤੁਹਾਡਾ ਜੀ। ਸਰ, ਅ, ਅੱਜ ਕਾਲਾ ਪਾਣੀ ਦਾ ਮੋਰਚਾ ਲੱਗਾ ਹੈ, ਬਹੁਤ ਜ਼ਬਰਦਸਤ ਕਵਰੇ ਉੱਥੇ ਅੱਜ ਧਰਨਾ ਲੱਗਿਆ ਹੈ, ਪੂਰੇ ਪੰਜਾਬ ਤੋਂ ਲੋਕ ਆਏ ਨੇ, ਤੇ ਸਰ ਤੁਸੀਂ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਕਿ ਵਾਤਾਵਰਨ ਦੇ ਵਿੱਚ ਜੋ ਨਿਗਾਰ ਆ ਰਿਹਾ ਹੈ, ਇਹ ਇੱਕ ਬਹੁਤ ਹੀ ਗੰਭੀਰ ਮਸਲਾ ਹੈ।
ਜੀ।
ਅਗਰ ਅਸੀਂ ਆਪਣੇ ਸ਼ਹਿਰ ਦੀ ਜਾਂ ਸਾਰੇ ਪੰਜਾਬ ਦੀ ਵੀ ਗੱਲ ਕਰੀਏ ਕਿ ਹਵਾ ਇੰਨੀ ਪ੍ਰਦੂਸ਼ਿਤ ਹੈ, ਅਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਕਿਵੇਂ ਹਵਾ ਵਿੱਚ ਇੰਨਾ ਧੂੰਆਂ ਸਾਰੇ ਪੰਜਾਬ ਵਿੱਚ ਫੈਲਿਆ ਹੋਇਆ ਸੀ, ਜੋ ਕਿ ਇਹ ਖਾਸ ਤੌਰ ਤੇ ਜਿਵੇਂ ਉਦਯੋਗਿਕ ਸ਼ਹਿਰ ਹੈ ਲੁਧਿਆਣਾ, ਇੱਥੇ ਵਿੱਚ ਉਦਯੋਗਾਂ ਦਾ ਧੂੰਆਂ ਅਤੇ ਗੱਡੀਆਂ ਦਾ ਧੂੰਆਂ ਤੇ ਨਾਲ ਪਰਾਲੀ ਤੇ ਉਸ ਤੋਂ ਬਾਅਦ ਫਿਰ ਜੋ ਹੈ ਦੀਵਾਲੀ ਦੇ ਪਟਾਕਿਆਂ ਦਾ ਧੂੰਆਂ, ਸਾਰੇ ਹੀ ਮਿਲ ਜੁਲ ਕੇ ਬਹੁਤ ਹੀ ਜ਼ਹਿਰੀਲੇ ਕਿਸਮ ਦਾ ਉਹ ਧੂੰਆਂ ਫੈਲਿਆ। ਹੁਣ ਥੋੜ੍ਹੀ ਜਿਹੀ ਹਵਾ ਚੱਲੀ ਹੈ ਤੇ ਧੂੰਆਂ ਘਟਿਆ ਹੈ। ਹਾਲੇ ਵੀ ਜਿਹੀ ਜੋ ਹੈ ਏਅਰ ਕੁਆਲਿਟੀ ਇੰਡੈਕਸ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਹੈ।
ਜੀ।
ਇਹ ਇੱਕ ਬਹੁਤ ਗੰਭੀਰ ਵਿਸ਼ਾ ਹੈ।
ਜੀ।
ਦੂਸਰਾ ਪੰਜਾਬ ਦਾ ਵਿਸ਼ਾ ਜੋ ਹੈ ਕਿ ਖਾਸ ਤੌਰ ਤੇ ਕਿ ਸਾਡਾ ਪਾਣੀ ਦਾ ਲੈਵਲ ਘਟਦਾ ਜਾ ਰਿਹਾ ਹੈ, ਪਾਣੀ ਘਟਦਾ ਜਾ ਰਿਹਾ ਹੈ ਤੇ ਜੋ ਪਾਣੀ ਹੈ ਵੀ ਸ਼ਹਿਰਾਂ ਦਾ ਪਾਣੀ ਬੜਾ ਪ੍ਰਦੂਸ਼ਿਤ ਵੀ ਹੈ।
ਜੀ।
ਜਿਵੇਂ ਆਪਣੇ ਨਗਰ ਦੇ ਵਿੱਚ ਬੁੱਢਾ ਨਾਲਾ ਹੈ, ਉਹ ਇੱਕ ਸਮੇਂ ਮੈਨੂੰ ਯਾਦ ਹੈ ਜਦੋਂ ਅਸੀਂ ਮੈਂ ਇੱਥੇ ਹੀ ਇਹ ਐਮ ਬੀ ਬੀ ਐਸ ਕੀਤੀ, ਉੱਨੀ ਸੌ ਸੱਤਰ 'ਚ ਮੈਂ ਇੱਥੇ ਦਾਖਲਾ ਲਿਆ ਡੀ ਐਮ ਸੀ 'ਚ, ਉਸ ਵੇਲੇ ਕੋਈ ਇੰਨੀ ਬੁਰੀ ਹਾਲਤ ਨਹੀਂ ਸੀ ਹੁੰਦੀ ਇਹਦੀ, ਲੇਕਿਨ ਹੁਣ ਤੇ ਉਹਦੇ ਕੋਲ ਵੀ ਤੁਸੀਂ ਨਹੀਂ ਜਾ ਸਕਦੇ।
ਜਿਹੜਾ ਠੋਸ ਕੂੜਾ ਹੈ ਉਹਦੇ ਵੀ ਚੱਕਣ ਦਾ ਕੋਈ ਪੂਰਾ ਪ੍ਰਬੰਧ ਨਹੀਂ ਹੈ।
ਜੀ।
ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਭਾਰਤ ਜਨ ਗਿਆਨ ਵਿਗਿਆਨ ਜੱਥਾ ਦੇ ਨਾਮ ਤਹਿਤ ਉਸ ਸੰਸਥਾ ਦੇ ਦਾ ਅਸੀਂ ਸਥਾਪਨਾ ਕੀਤੀ ਅਤੇ ਉਸ ਵੇਲੇ ਅਸੀਂ ਇਸ ਮਸਲੇ ਨੂੰ, ਇਹਨਾਂ ਸਾਰੇ ਮਸਲਿਆਂ ਨੂੰ ਬੜੇ ਜ਼ੋਰ ਨਾਲ ਚੱਕਿਆ।
ਜੀ। ਜੀ। ਜੀ।
ਉਸ ਦੇ ਲਈ ਅਸੀਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਦੇ ਰਹੇ, ਮੁਜ਼ਾਹਰੇ ਵੀ ਕੀਤੇ, ਪ੍ਰਦਰਸ਼ਨ ਵੀ ਕੀਤੇ, ਅਖਬਾਰਾਂ ਵਿੱਚ ਵੀ ਲਿਖਿਆ ਅਤੇ ਸਕੂਲਾਂ ਕਾਲਜਾਂ ਵਿੱਚ ਜਾ ਕੇ ਅਸੀਂ ਇਹ ਸੈਮੀਨਾਰ ਵੀ ਕਰਾਏ। ਵੱਡੇ ਵੱਡੇ ਸੈਮੀਨਾਰ ਕਰਾ ਕੇ ਤੇ ਜਿਹੜੇ ਮਾਹਿਰ ਲੋਕਾਂ ਨੂੰ, ਵਿਸ਼ੇਸ਼ੱਗਿਆਂ ਨੂੰ ਵੀ ਬੁਲਾ ਕੇ ਇਹਨਾਂ ਵਿਸ਼ਿਆਂ ਤੇ ਇੱਥੇ ਲੈਕਚਰ ਕਰਵਾਏ ਤੇ ਪ੍ਰਸ਼ਾਸਨ ਤੇ ਥੋੜ੍ਹਾ ਬਹੁਤ ਪ੍ਰੈਸ਼ਰ ਪਿਆ ਉਹਨਾਂ ਨੂੰ ਥੋੜ੍ਹੀ ਬਹੁਤ।
ਜੀ।
ਉਹ ਇੱਕ ਸ਼ੁਰੂਆਤੀ ਸਮਾਂ ਸੀ ਜਨ ਚੇਤਨਾ ਨੂੰ ਚੱਕਣ ਦਾ।
ਜੀ।
ਮੈਂ ਸਮਝਦਾ ਕਿ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਜਨ ਚੇਤਨਾ ਵੱਧ ਗਈ ਹੈ ਲੋਕਾਂ 'ਚ ਤੇ ਇਸ ਕਿਸਮ ਦਾ ਮੋਰਚਾ ਅੱਜ ਜੋ ਹੈ ਵੱਡੇ ਪੱਧਰ ਤੇ ਲੱਗਿਆ।
ਜੀ।
ਅਸੀਂ ਉਸ ਵੇਲੇ, ਮੈਨੂੰ ਯਾਦ ਹੈ, ਸਾਰੇ ਬੁੱਢੇ ਨਾਲੇ ਦਾ ਦੌਰਾ ਕੀਤਾ। ਮੇਰੇ ਨਾਲ ਸ਼੍ਰੀ ਪ੍ਰਦੀਪ ਸ਼ਰਮਾ, ਸ਼੍ਰੀ ਐਮ ਐਸ ਭਾਟੀਆ, ਮੇਜਰ ਸ਼ੇਰ ਸਿੰਘ ਔਲਖ ਅਤੇ ਕ੍ਰਿਸ਼ਨ ਲਾਲ ਮਲਿਕ ਤੇ ਹੋਰ ਅਨੇਕਾਂ ਸਾਥੀ ਮੇਰੇ ਨਾਲ ਹੁੰਦੇ ਸੀ। ਅਸੀਂ ਸਾਰੇ ਇਹ ਜੋ ਬੁੱਢੇ ਨਾਲਾ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਇਆ, ਉੱਥੋਂ ਤੱਕ ਦੌਰਾ ਕਰਕੇ ਤੇ ਫਿਰ ਟਰੀਟਮੈਂਟ ਪਲਾਂਟ ਦੀ ਪ੍ਰਪੋਜ਼ਲ ਵੀ ਦਿੱਤੀ।
ਜੀ। ਜੀ।
ਬਾਅਦ ਵਿੱਚ ਟਰੀਟਮੈਂਟ ਪਲਾਂਟ ਵੀ ਲੱਗੇ ਤੇ ਉਹ ਹਾਲੇ ਇਹ ਮਤਲਬ ਉਹਨਾਂ 'ਚ ਕਮੀਆਂ ਹਨ, ਪੂਰੀ ਤਰ੍ਹਾਂ ਕਾਰਗਰ ਨਹੀਂ ਹਨ, ਲੇਕਿਨ ਸ਼ੁਰੂਆਤ ਉਦੋਂ ਹੋਈ ਸੀ ਇਹ ਇਹ ਲਹਿਰ ਤੇ ਅੱਜ ਇਹ ਮੋਰਚਾ ਲੱਗਿਆ।
ਹਾਂਜੀ। ਜੀ। ਹੂੰ ਜੀ।
ਮੈਂ ਸਮਝਦਾ ਕਿ ਬਹੁਤ ਅੱਛੀ ਗੱਲ ਹੈ।
ਜੀ।
ਹੁਣ ਅਸੀਂ ਤਾਂ ਹੁਣ ਵੱਡੇ ਹੋ ਗਏ ਹਾਂ ਤੇ ਅਗਲੀ ਪੀੜ੍ਹੀ ਇਸ ਨੂੰ ਅੱਗੇ ਲਿਜਾਏ, ਬਹੁਤ ਅੱਛੀ ਗੱਲ ਹੈ। ਇਸ ਨੂੰ ਇਸ ਨੂੰ ਇਸ ਨੂੰ ਲਿਜਾਣਾ ਚਾਹੀਦਾ। ਮੈਂ ਸਮਝਦਾ ਕਿ ਰਾਜਨੀਤਿਕ ਪਾਰਟੀਆਂ ਨੂੰ ਇਸ ਕਿਸਮ ਦੇ ਮੋਰਚੇ ਨੂੰ ਸਮਰਥਨ ਕਰਨਾ ਚਾਹੀਦਾ ਹੈ ਅਤੇ ਮੈਂ ਇਹ ਹੁਣ ਆਪ ਜੀ ਨੂੰ ਜੋ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇਸ ਮੋਰਚੇ ਦੇ ਸਮਰਥਨ
ਜੀ। ਜੀ।
ਦਾ ਵਿਸ਼ਵਾਸ ਮਤਲਬ ਦਿਵਾਉਣਾ, ਕਿਸੇ ਵੀ ਹੱਦ ਤੱਕ ਜੇ ਸਮਰਥਨ ਦੀ ਲੋੜ ਪਈ, ਕਿਤੇ ਵੀ ਆਵਾਜ਼ ਚੁੱਕਣ ਦੀ ਲੋੜ ਪਈ, ਅਸੀਂ ਇਸ ਮੋਰਚੇ ਦਾ ਸਮਰਥਨ ਕਰਾਂਗੇ।
ਜੀ। ਜੀ। ਜੀ।
ਇਹ ਜੋ ਅੰਦੋਲਨ ਹੈ ਕਿ ਹਵਾ ਦੀ ਸਫਾਈ ਹੋਏ, ਠੋਸ ਕੂੜੇ ਦੀ ਸਫਾਈ ਹੋਏ, ਪਾਣੀ ਸਾਫ਼ ਹੋਏ, ਨਾਲ ਹੀ ਇੱਕ ਹੋਰ ਜਿਹੜਾ ਪ੍ਰਦੂਸ਼ਣ ਹੈ ਜੋ ਕਿ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ, ਧਵਨੀ ਪ੍ਰਦੂਸ਼ਣ, ਆਵਾਜ਼ ਦੀ ਇਹ ਜੋ ਸ਼ੋਰ ਦਾ ਪ੍ਰਦੂਸ਼ਣ ਹੈ, ਇੰਨਾ ਸ਼ੋਰ ਹੈ ਥਾਂ ਥਾਂ ਤੇ, ਇਹ ਵੀ ਘਟਣਾ ਚਾਹੀਦਾ ਹੈ ਕਿਉਂਕਿ ਇਸ ਦੇ ਕਾਰਨ ਸਾਡੇ ਕੰਨਾਂ ਤੇ ਵੀ ਅਸਰ ਪੈਂਦਾ ਤੇ ਹੋਰ ਕਈ ਬਿਮਾਰੀਆਂ ਵੀ ਲੱਗਦੇ ਹਨ।
ਜੀ। ਜੀ। ਹਾਂਜੀ ਹਾਂਜੀ। ਜੀ। ਜੀ।
ਇਹਨਾਂ ਸਾਰੇ ਵਿਸ਼ਿਆਂ ਤੇ ਸਾਨੂੰ ਸਮਾਜ ਵਿੱਚ ਚੇਤਨਾ ਪੈਦਾ ਕਰਕੇ ਆਉਣ ਵਾਲੇ ਸਮੇਂ ਵਿੱਚ ਹੋਰ ਵੱਡੇ ਵੱਡੇ ਮੋਰਚੇ ਲਾਉਣੇ ਪੈਣਗੇ ਤੇ ਗਿਆਨ ਹੀ ਪ੍ਰਕਾਸ਼ ਜੋ ਹੈ, ਗਿਆਨ ਦਾ ਜੋ ਪ੍ਰਕਾਸ਼ ਹੈ, ਉਹੀ ਇਹ ਸਮਾਜ ਨੂੰ ਅੱਗੇ ਲਿਜਾ ਸਕਦਾ ਹੈ। ਧੰਨਵਾਦ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਜਿਹੜਾ ਅੱਜ ਮੋਰਚਾ ਲੱਗਾ ਹੈ, ਕਾਲੇ ਪਾਣੀ ਦਾ ਮੋਰਚਾ ਜਿਹਨੂੰ ਕਹਿੰਦੇ ਆ, ਕਿ ਲੋਕਾਂ ਦੀ ਜ਼ਿੰਦਗੀ ਔਰ ਮੌਤ ਦਾ ਸਵਾਲ ਹੈ, ਇਸ ਏਡੇ ਮਤਲਬ ਸੈਂਸਿਟਿਵ ਮੁੱਦੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਇੱਕ ਜ਼ਿੰਦਗੀ ਦੇ ਮੌਤ ਦਾ ਸਵਾਲ ਆ ਜੀ ਸਾਡਾ। ਜਿਹੜਾ ਪਾਣੀ ਆ, ਪਾਣੀ ਤਾਂ ਹੀ ਜੀਵਨ ਆ ਸਾਡਾ, ਤੇ ਪਾਣੀ ਤਾਂ ਉਹ ਸਾਰੇ ਹੀ ਧਰਮਾਂ ਦੇ ਲੋਕਾਂ ਨੇ, ਸਾਰੇ ਹੀ ਜਿਹੜੇ ਇਨਸਾਨ ਨੇ, ਉਹਨਾਂ ਨੂੰ ਪਾਣੀ ਜੀਵਨ ਆ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਤੇ ਪਾਣੀ ਆ ਜਿਹੜਾ, ਪਾਣੀ ਤੋਂ ਬਿਨਾਂ ਜੇ ਕਹਿੰਦੇ ਨੇ ਪਾਣੀ ਉਹ ਸਾਡਾ ਖਰਾਬ ਹੋ ਗਿਆ ਤਾਂ ਸਾਡਾ ਜੀਵਨ ਖਤਮ ਆ ਜੀ।
ਹਾਂਜੀ।
ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ ਤੇ ਗਵਰਨਮੈਂਟ ਹਾਲੇ ਵੀ ਅਵੇਸਲੀ ਆ।
ਜੀ। ਲੱਗ ਰਹੀਆਂ।
ਤੇ ਕੋਈ ਵੀ ਗਵਰਨਮੈਂਟ ਤੇ ਇਸ ਮੁੱਦੇ ਦੇ ਉੱਤੇ, ਚਾਹੇ ਪਿਛਲੀਆਂ ਗਵਰਨਮੈਂਟਾਂ ਨੇ ਚਾਹੇ ਮੌਜੂਦਾ ਗਵਰਨਮੈਂਟ ਆ, ਉਹ ਸਾਡਾ ਸਾਥ ਨਹੀਂ ਦੇ ਰਹੀ, ਉਹ ਸੈਂਟਰ ਦੇ ਵੱਧੀ ਭੁਗਤ ਰਹੀ ਆ ਜੀ ਤੇ ਸਾਡੇ ਸਾਨੂੰ ਬਿਮਾਰੀਆਂ ਲਾ ਰਹੀ ਆ।
ਹਾਂਜੀ ਹਾਂਜੀ। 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 ਇਹ ਤੁਸੀਂ ਕਿਸ ਜਗ੍ਹਾ ਤੋਂ ਆਏ ਹੋ ਇਸ ਮੁੱਦੇ ਦੇ ਉੱਤੇ ਹਿੱਸਾ ਲੈਣ ਵਾਸਤੇ?
ਨਹੀਂ, ਮੈਂ ਪਿੰਡ ਧਮੋਟ ਕਲਾਂ ਤੋਂ ਆਇਆ ਜੀ।
ਅੱਛਾ ਜੀ, ਧਮੋਟ ਕਲਾਂ ਤੋਂ।
ਹਾਂਜੀ ਹਾਂਜੀ।
ਹਾਂ, ਔਰ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਉਹ ਸੁੱਤੀ ਰਹੇ ਕਿ ਉਹਨੂੰ ਜਗਾਉਣਾ ਹੈ?
ਨਹੀਂ ਨਹੀਂ, ਸਰਕਾਰਾਂ ਨੂੰ ਤਾਂ ਜੀ ਡੰਡੇ ਨਾਲ ਹੀ ਜਗਾਇਆ ਜਾ ਸਕਦਾ ਹੈਗਾ, ਪਿਆਰ ਨਾਲ ਤਾਂ ਉਹ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆਪ ਦੀ ਆਪ ਹੀ।
ਹਾਂ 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 ਹਾਂ
ਸਰਕਾਰ ਦਾ ਕੰਮ ਕੀ ਹੁੰਦਾ? ਪਬਲਿਕ ਚੁਣਦੀ ਕਿਉਂ ਆ ਉਹਨਾਂ ਨੂੰ? ਉਹ ਇਸ ਲਈ ਚੁਣਦੀ ਆ ਜੀ ਵੀ ਜਿਹੜੀ ਲੋਕ ਨੇ, ਜਿੱਥੇ ਲੋਕਾਂ ਨੂੰ ਦਿੱਕਤ ਆਉਂਦੀ ਆ ਉੱਥੇ ਉਹ ਕੰਮ ਕਰੇ।
ਹਾਂਜੀ ਹਾਂਜੀ।
ਜਦੋਂ ਕੰਮ ਹੀ ਨਹੀਂ ਕਰਦੀ, ਫਿਰ ਲੋਕ ਡੰਡੇ ਨਾਲ ਕੰਮ ਕਰਾਉਣਗੇ।
ਬਿਲਕੁਲ ਠੀਕ ਹੈ ਜੀ।
ਠੀਕ ਆ ਜੀ।
ਹਾਂ
ਤੇ ਆਹ ਆਹ ਡੰਡਾ ਸਾਡਾ ਹੈਗਾ ਵਾ, ਸਾਨੂੰ ਜਿਹੜਾ ਸਾਨੂੰ ਦਿੱਤਾ ਹੋਇਆ ਧਰਨਾ, ਅਸੀਂ ਇਹਦੇ ਨਾਲ, ਅਸੀਂ ਜਿੰਨਾ ਚਿਰ ਸਾਡਾ ਬੰਨ ਨਹੀਂ ਲੱਗਦਾ ਅਸੀਂ ਖੜੇ ਆ ਨਾਲ।
ਹਾਂ,
ਜਿਵੇਂ ਸਾਨੂੰ ਸਾਡੇ ਲੀਡਰ ਕਹਿਣਗੇ, ਲੱਖਾ ਸਿਧਾਣਾ ਜੀ, ਅਮਿਤੋਜ ਮਾਨ ਜੀ, ਉਵੇਂ ਅਸੀਂ ਉਵੇਂ ਉਹਨਾਂ ਨਾਲ ਨਾਲ ਖੜਾਂਗੇ।
ਧੰਨਵਾਦ।
ਜਿਹੜਾ ਇਹ ਭਗਵੰਤ ਮਾਨ ਹੈ।
ਸਰ, ਆਪਣਾ ਸ਼ੁਭ ਨਾਮ ਕੀ ਹੈ?
ਨਰਿੰਦਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਮੂਲਿਆਂ ਵਾਲੀ ਅਰਜਨਵਾਲ, ਫਾਜ਼ਿਲਕਾ ਦੇ ਹੀ ਆ ਜੀ ਸਾਰੇ, ਫਾਜ਼ਿਲਕਾ ਅਬੋਹਰ ਤੋਂ ਆਏ ਆ ਜੀ ਔਰ ਗੰਗਾ ਨਗਰ ਵਾਲੇ ਬਾਰਡਰ ਦੇ ਸਾਰੇ ਪਿੰਡ ਨੇ।
ਕਿੱਥੋਂ ਆਏ ਜੀ? ਉਹ
ਔਰ ਸਾਡੇ ਇਲਾਕੇ ਨੂੰ ਤਾਂ ਦੇਖੋ ਜ਼ਮੀਨ ਦਾ ਪਾਣੀ ਮਾੜਾ ਹੈ, ਨਹਿਰੀ ਪਾਣੀ ਉਹ ਸਾਡੇ ਬਾਗਾਂ ਦਾ ਵੀ ਨੁਕਸਾਨ ਕਰਦਾ ਹੈ ਤੇ ਸਾਡੇ ਪਿੰਡਾਂ 'ਚ ਆਮ ਹੀ ਦਸ, ਬਾਰਾਂ, ਪੰਦਰਾਂ ਕੇਸ ਕੈਂਸਰ ਦੇ ਨੇ ਔਰ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੈ। ਕਿਸੇ ਦੇ ਗੋਡੇ ਪੀੜ ਕਰੀ ਜਾਂਦੇ ਨੇ, ਮੋਢੇ, ਜੋੜ, ਦੰਦ ਸਾਰਾ ਕੁਝ ਖਰਾਬ ਨੇ। ਔਰ ਦੇਖੋ ਅਸੀਂ ਸਰਕਾਰ ਤੋਂ ਕੁਝ ਭੀਖ ਨਹੀਂ ਮੰਗ ਰਹੇ ਵੀ ਜੇ ਸਰਕਾਰ ਕਿਤੇ ਸਮਝੇ ਵੀ ਇਹ ਪੰਜਾਬੀ ਮੇਰੇ ਤੋਂ ਭੀਖ ਮੰਗਦੇ। ਇਹੀ ਭਗਵੰਤ ਮਾਨ ਉੱਥੇ ਜਿਹੜਾ ਬਾਰਡਰ ਤੇ ਫਾਜ਼ਿਲਕਾ ਦੇ ਰੋਹਿਲਾ ਪਿੰਡ ਸੀਗਾ, ਉੱਥੇ ਜਾ ਜਾ ਕੇ ਕਹਿੰਦਾ ਹੁੰਦਾ ਸੀ ਕਿ ਇੱਥੇ ਲੰਗੜੇ ਲੂਲੇ ਪਿੰਗਲੇ ਪੈਦਾ ਹੁੰਦੇ ਨੇ, ਤੇ ਅੱਜ ਭੁੱਲ ਗਿਆ। ਤੇ ਜਦੋਂ ਪੁਲਿਸ ਵਾਲੇ ਵੀ ਸਾਡੇ ਸਾਡੇ ਆਪਦੇ ਹੀ ਨੇ, ਬੱਚੇ ਹੀ ਨੇ, ਸਾਡੇ ਭਰਾ ਨੇ, ਕੋਈ ਵੱਡੇ ਨੇ, ਕੋਈ ਛੋਟੇ ਨੇ, ਉਹ ਵੀ ਬੋਤਲਾਂ 'ਚ ਪਾਣੀ ਪੀਂਦੇ ਸੀ। ਤੇ ਮੈਂ ਤਾਂ ਇੰਨੀ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਐਮਐਲਏ ਵੀ, ਤੁਸੀਂ ਪੁਲਿਸ ਵਾਲੇ ਅਫਸਰ ਵੀ, ਆਹ ਨਹਿਰ ਵਗਦੀ, ਨਹਿਰ ਤੋਂ ਤੁਸੀਂ ਵੀ ਭਰ ਕੇ ਪਾਣੀ ਪੀ ਲਓ ਤੇ ਅਸੀਂ ਵੀ ਪੀ ਲੈਨੇ ਤੇ ਪ੍ਰੈਸ ਵੀ ਪੀ ਲੇ ਤੇ ਅਸੀਂ ਇੱਥੋਂ ਚੁੱਪ ਕਰਕੇ ਘਰ ਨੂੰ ਮੁੜ ਜਾਂਦੇ। ਗੱਲ ਤਾਂ ਇੰਨੀ, ਫਿਰ ਤੁਸੀਂ ਪਾਣੀ ਕਹਿੰਦੇ ਜੇ ਵੀ ਅਸੀਂ ਬੋਤਲਾਂ ਵਾਲਾ ਤਾਂ ਚੰਗਾ ਪੀਏ, ਤੇ ਫਿਰ ਇੱਕ ਗਰੀਬ ਦੁਕਾਨਦਾਰ, ਕਿਸਾਨ, ਮਜ਼ਦੂਰ ਭਈ ਫਿਰ ਉਹ ਕਿਹੜੇ ਪਾਸੇ ਜਾਵੇ? ਤੇ ਸਾਡੀ ਕੋਈ ਮੰਗ ਨਹੀਂ ਕਿ ਸਾਡਾ ਅਧਿਕਾਰ ਇਹ ਕਿ ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਗੰਦੇ ਪੋਲਿਊਟਡ ਪਾਣੀ ਪੈ ਰਹੇ ਨੇ, ਸਿਰਫ ਉਹਨਾਂ ਨੂੰ ਬੰਦ ਕਰ ਤੇ ਉਹ ਵੀ ਜਿਹੜਾ ਤੁਸੀਂ ਵਾਹੀਯੋਗ ਬਣਾ ਕੇ ਟਰੀਟ ਕਰਕੇ ਉਹਨੂੰ ਇਸ ਇਲਾਕੇ ਨੂੰ ਦੇ ਤੇ ਉਹ ਗੱਲ ਤਾਂ ਇੰਨੀ ਹੈ ਜੀ, ਤੇ ਸਰਕਾਰਾਂ ਦੇ ਕੰਮ ਨੇ।
ਸਰਕਾਰਾਂ ਆਈਆਂ ਔਰ ਸਰਕਾਰਾਂ ਚਲੀਆਂ ਗਈਆਂ, ਪਰ ਅੱਜ ਤੱਕ ਇਸ ਮੁੱਦੇ ਤੇ ਕਿਸੇ ਨੇ ਗੌਰ ਨਹੀਂ ਕੀਤਾ।
ਉਹ ਜੀ ਜੇ ਬਾਦਲ ਸੀ ਤੇ ਇਹਦੋਂ ਵੱਡੀ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਵੀ ਮਰਨ ਤੋਂ ਬਾਅਦ ਵੀ ਜਿਹਨੂੰ ਲਾਹਨਤਾਂ ਪੈਣ। ਕੱਲ ਉਹਨਾਂ ਨੂੰ ਵੀ ਪੈ ਗਈਆਂ ਨੇ ਤੇ ਕੈਪਟਨ ਦੇ ਪੱਲੇ ਵੀ ਕੱਖ ਨਹੀਂ ਤੇ ਨਾ ਕੋਈ ਇਹਨਾਂ ਜਿਹੜੇ ਆ ਇਹ ਆ ਐਵੇਂ ਹੀ ਮਾਫੀਆਂ ਇਹਨੇ ਮੰਗਣੀਆਂ ਨੇ।
ਹਾਂ ਹਾਂ
ਇਹ ਜਿਹੜਾ ਅੱਜ ਵੀ ਕੀਤਾ, ਇਹ ਗੁਨਾਹ ਪੰਜਾਬੀਆਂ ਨਾਲ ਕੀਤਾ, ਇਹ ਧੱਕਾ ਕੀਤਾ ਔਰ ਇਹ ਵੀ ਮੰਨੂਗਾ। ਔਰ ਇਹਦਾ ਹਾਲਾਤ ਤਾਂ ਇਹਦੋਂ ਵੀ ਬਾਦਲਾਂ ਤੋਂ ਵੀ ਮਾੜੇ ਹੋਣੇ ਨੇ, ਜਿਹੜਾ ਆਪਦੇ ਬੱਚਿਆਂ ਨੂੰ ਹੀ ਕਹਿ ਰਿਹਾ ਫੋਟੋ 'ਚ ਕਿ ਨਹੀਂ ਮੇਰੇ ਬੱਚੇ ਨਹੀਂ ਹੈਗੇ। ਇਹਦੋਂ ਕੁੱਤਾ ਤੇ ਗੰਦਾ ਬੰਦਾ ਹੀ ਨਹੀਂ ਪੰਜਾਬ 'ਚ ਹੋ ਸਕਦਾ। ਨਾ ਇਹਨੂੰ ਅਕਲ ਨਾ ਸ਼ਕਲ, ਇਹਦੀ ਵੇਖਣੀ ਕਿੱਡੀ ਬਹੁਤੀ ਮਾੜੀ ਹੈ। ਪਤਾ ਨਹੀਂ ਇਹ ਕਿਵੇਂ ਮੁੱਖ ਮੰਤਰੀ ਸਾਡੇ ਜਜ਼ਬਾਤਾਂ ਨਾਲ ਖੇਡ ਕੇ ਬਣ ਗਿਆ ਜੀ ਬਸ।
ਇਹ ਅਕਸਰ ਇਹ ਇਹ- ਇਹ ਗੱਲ ਹੁੰਦੀ ਹੈ ਜੀ ਕਿ ਇੱਕ ਦਿਨ ਧਰਨਾ ਲਾਇਆ, ਬਾਅਦ ਚ ਸੋ ਜਾਓ। ਤੇ
ਨਾ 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 ਜੀ, ਇਹ ਸੋਣਾ ਸੌਣ ਵਾਲੇ ਸਾਰੇ ਬੰਦੇ ਹੀ ਨਹੀਂ ਹੈਗੇ। ਤੁਸੀਂ ਇਹਨਾਂ ਦੇ ਚਿਹਰੇ ਵੇਖੋ, ਇਹ ਨਾ ਤਾਂ ਕਿਸੇ ਪਾਰਟੀ ਨਾਲ ਜੁੜੇ ਨੇ ਤੇ ਨਾ ਹੀ ਇਹ ਕਿਸੇ ਦੇ ਕਹੇ ਤੇ ਆਏ ਨੇ।
ਕਿ
ਇਹ ਸਾਰੇ ਆਪਦੀਆਂ ਜੇਬਾਂ ਚੋਂ ਖਰਚੇ ਕਰਕੇ ਆਏ ਨੇ ਔਰ ਨਾਕੇ ਤੋੜ ਕੇ ਆਏ ਨੇ। ਔਰ ਮੈਂ ਤਾਂ ਪੁਲਿਸ ਵਾਲੇ ਆਪਦੇ ਭਰਾਵਾਂ ਨੂੰ ਵੀ ਬੇਨਤੀ ਕਰਨਾ ਵੀ ਤੁਸੀਂ ਨਾ ਨਾ ਜਜ਼ਬਾਤੀ ਹੋਇਆ ਕਰੋ। ਇੱਕ ਮੇਰੇ ਸਾਹਿਬ ਜੀ ਆ, ਜਦੋਂ ਅਸੀਂ ਆਏ ਆ, ਜਦੋਂ ਅਫਸਰ ਕਹਿ ਰਹੇ ਨੇ ਵੀ ਠੀਕ ਹੈ ਆਪਾਂ ਅਗਲੇ ਤੱਕ ਜਾ ਕੇ ਤੁਸੀਂ ਪ੍ਰੋਟੈਸਟ ਨੂੰ ਪ੍ਰੋਟੈਸਟ ਦਾ ਰੂਪ ਵੀ ਦੇ ਲਓ ਤੇ ਆਪਾਂ ਬੜੇ ਸ਼ਾਂਤਮਈ ਤਰੀਕੇ ਨਾਲ ਜਾਣਾ ਹੈ, ਵੀ ਸ਼ਾਇਦ ਉਹਦਾ ਰਿਟਾਇਰ ਹੋਣ 'ਚ ਮੈਂ ਸਮਝਦਾ ਵੀ ਸਾਲ ਅੱਧਾ ਰਹਿੰਦਾ ਹੋਊਗਾ, ਬੁੱਢੜ ਸੀਗਾ ਤੇ ਐਵੇਂ ਹੀ ਅੜੀ ਜਾਂਦਾ ਸੀ।
ਹਾਂਜੀ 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 ਹਾਂਜੀ। ਹਾਂ ਹਾਂ ਹੋ ਹੋ
ਸੋ ਇਹੋ ਜਿਹੇ ਬੇਵਕੂਫ ਬੰਦੇ ਵੀ ਸਾਡੇ ਵਿੱਚ ਹੀ ਨੇ ਵੀ ਪਤੰਦਰੋ ਤੇਰੇ ਬੱਚਿਆਂ ਨੇ ਵੀ ਪਾਣੀ ਉਹੀ ਪੀਣਾ ਤੇ ਅਸੀਂ ਵੀ ਉਹੀ ਪੀਣਾ, ਤੇ ਇੱਕ ਦੁਕਾਨਦਾਰ ਤੋਂ ਮਜ਼ਦੂਰ ਤੋਂ ਲੈ ਕੇ ਪਾਣੀ ਅਸੀਂ ਉਹੀ ਪੀਣਾ ਜੀ।
ਹਾਂ
ਤੇ ਸਾਡੀ ਜੇ ਜ਼ਮੀਨ ਦਾ ਪਾਣੀ ਵੀ ਮਾੜਾ ਹੈ ਤੇ ਸਾਡੇ ਕੋਲ ਪਾਣੀ ਹੈ ਕਿੱਥੇ ਜੀ?
ਹੈ ਨਹੀਂ।
ਪੰਜਾਬ ਹੈ ਨਹੀਂ ਸਾਡੇ ਕੋਲ ਪਾਣੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਭੈਣ ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਅੰਮ੍ਰਿਤ ਕੌਰ ਖਾਲਸਾ, ਖੰਨੇ ਤੋਂ।
ਤੇ ਤੁਸੀਂ ਅੱਜ ਇਸ ਮੁੱਦੇ ਦੇ ਉੱਤੇ ਅਹ, ਜਿਹੜਾ ਅਹ, ਰੋਸ ਪ੍ਰਦਰਸ਼ਨ ਹੋ ਰਿਹਾ, ਤੁਸੀਂ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਦੇ ਉੱਤੇ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹ ਜੋ ਬੁੱਢਾ ਦਰਿਆ ਦੇ ਵਿੱਚ ਫੈਕਟਰੀਆਂ ਦਾ ਗੰਦਾ ਪਾਣੀ ਛੱਡਿਆ ਜਾ ਰਿਹਾ ਹੈ, ਠੀਕ ਹੈ ਜੀ, ਇਹ ਆਪਣਾ ਬੰਦ ਕਰਨਾ, ਠੀਕ ਹੈ ਜੀ।
ਜੀ?
ਅਸੀਂ ਇਸੇ ਮੁੱਦੇ ਕਰਕੇ ਅਸੀਂ ਪਹੁੰਚੇ ਹਾਂ, ਕਿਉਂਕਿ ਇਹਦੇ ਨਾਲ ਜਿਹੜੀਆਂ ਗੰਦੇ ਪਾਣੀ ਕਰਕੇ, ਇਹ ਜਿਹੜਾ ਗੰਦਾ ਪਾਣੀ ਹੈ ਸਾਰੇ ਪੰਜਾਬ 'ਚ ਹੀ ਜਾਣਾ, ਠੀਕ ਹੈ ਜੀ। ਇਹ ਸਾਰੇ ਪੰਜਾਬ ਦਾ ਮੁੱਦਾ ਇਹ, ਤੇ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਣੀਆਂ ਨੇ, ਠੀਕ ਹੈ ਜੀ। ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹ ਪਾਣੀ ਬੰਦ ਕਰਨਾ।
ਅਹ, ਪੰਜਾਬ ਨੂੰ ਮਾਣ ਹੈ ਕਿ ਇੱਥੇ ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਜਾਂਦਾ ਜੀ।
ਹਾਂਜੀ, ਪਵਨ ਗੁਰੂ ਪਾਣੀ ਪਿਤਾ।
ਹਾਂ, ਔਰ ਅਹ, ਅਹ, ਪਵਨ ਗੁਰੂ ਪਾਣੀ ਪਿਤਾ, ਅਹ, ਮਾਤਾ ਧਰਤ ਮਹਤ।
ਹਾਂਜੀ, ਵੀ ਪਾਣੀ ਨੂੰ ਸਾਫ਼ ਸੁਥਰਾ ਰੱਖਣਾ। ਹਾਂਜੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ।
ਹਾਂਜੀ
ਵੀ ਪਾਣੀ ਸਾਡਾ ਪਿਓ ਹੈ, ਪਿਤਾ ਹੈ, ਇਹਨੂੰ ਸਾਫ਼ ਸੁਥਰਾ ਹੀ ਰੱਖਣਾ ਚਾਹੀਦਾ ਹੈ।
ਹਾਂਜੀ ਜੀ
ਤੇ ਇਹ ਜਿਹੜੀਆਂ ਗੰਦੀਆਂ ਸਰਕਾਰਾਂ, ਇਹ ਗੰਦਲਾ ਕਰਨ ਤੇ ਹੋਈਆਂ ਪਈਆਂ ਨੇ, ਗੰਦਾ ਕਰਨ ਤੇ ਹੋਈਆਂ ਪਈਆਂ ਨੇ।
ਜੀ।
ਜਿਹਦੇ ਨਾਲ ਕਿ ਬਹੁਤ ਭਿਆਨਕ ਬਿਮਾਰੀਆਂ, ਕੈਂਸਰ ਵਰਗੀਆਂ, ਪੀਲਾ ਹੈਜ਼ਾ, ਠੀਕ ਹੈ ਜੀ, ਪੀਲਾ ਪੀਲੀਆ ਬੁਖਾਰ ਤੇ ਹੋਰ ਅਨੇਕਾਂ ਵੀ ਭਿਆਨਕ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ।
ਔਰ ਅ, ਤੁਸੀਂ ਅ, ਇੱਕ ਇਹ- ਤੁਹਾਨੂੰ ਲੱਗਦਾ ਕਿ ਇਸ ਮੁੱਦੇ ਦੇ ਉੱਤੇ ਸਿਰਫ ਇੱਕ ਦਿਨ ਹੀ, ਰੋਜ਼ ਪਹਿਰਾ ਦੇਣ ਦੀ ਲੋੜ ਹੈ?
ਹਾਂਜੀ, ਬਿਲਕੁਲ ਜੀ, ਇਹ ਰੋਜ਼ ਪਹਿਰਾ ਦੇਣ ਦੀ ਲੋੜ ਹੈ, ਪਰ ਇਹ ਜਿਹੜੀਆਂ ਸਰਕਾਰਾਂ ਨੇ, ਕੀ ਕਰੀਏ, ਇਹ ਸਰਕਾਰਾਂ ਨਹੀਂ ਟੇਕ ਰਹੀਆਂ ਹੈਗੀਆਂ, ਠੀਕ ਹੈ।
ਹਾਂਜੀ ਹਾਂ
ਇਹ ਚਾਹੀਦਾ ਹੁਣ ਭਗਵੰਤ ਮਾਨ ਨੂੰ ਚਾਹੀਦਾ ਵੀ ਇਸ ਤਰ੍ਹਾਂ ਇਹ ਪਾਣੀ ਨਾ ਛੱਡਣ ਦੇਣ ਫੈਕਟਰੀ ਵਾਲਿਆਂ ਨੂੰ। ਉੱਪਰੋਂ ਦੀ ਇਹ ਚੈਲੰਜ ਕਰਨ ਦੇ ਨੇ ਸਾਨੂੰ, ਕਹਿੰਦੇ ਅਸੀਂ ਭਈਏ ਖੜਾ ਦਿਆਂਗੇ।
ਜੀ। ਅੱਛ ਹਾਂ।
ਤੇ ਅਸੀਂ ਤਿਆਰ ਬਰ ਤਿਆਰ ਹਾਂ ਜੀ, ਜਿੰਨੇ ਮਰਜ਼ੀ ਇਹ ਭਈਏ ਲੈ ਆਉਣ, ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈ, ਅਸੀਂ ਖੜਨ ਵਾਲਿਆਂ ਚੋਂ ਹਾਂ, ਅਸੀਂ ਅੱਗੇ ਅੱਗੇ ਲੜਨ ਵਾਲਿਆਂ ਚੋਂ ਹਾਂ।
ਵਾਹ।
ਤੇ ਗੁਰੂ ਦਾ ਖਾਲਸਾ ਹਮੇਸ਼ਾ ਲੜਦਾ ਆਇਆ ਹੈ ਤੇ ਹਮੇਸ਼ਾ ਜਿਹਦੇ ਨਾਲ ਵੀ ਧੱਕਾ ਹੁੰਦਾ ਉਹਦੇ ਨਾਲ ਖੜਦਾ ਹੀ ਆਇਆ ਹਮੇਸ਼ਾ।
ਹਾਂ। ਬਿਲਕੁਲ ਬਿਲਕੁਲ ਜੀ।
ਇਹ ਖਾਲਸੇ ਨੇ ਹਮੇਸ਼ਾ ਖੜਨਾ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਈਸਾਈ ਹੈ, ਖਾਲਸਾ ਹਰੇਕ ਨਾਲ, ਹਰੇਕ ਧਰਮ ਨਾਲ ਖੜੇਗਾ।
ਹਰ ਇੱਕ।
ਖਾਲਸਾ ਕਿਸੇ ਧਰਮ ਦਾ ਵਿਰੋਧ ਨਹੀਂ ਕਰਦਾ, ਖਾਲਸਾ ਹਰੇਕ ਧਰਮ ਨਾਲ ਖੜੇਗਾ।
ਬਿਲਕੁਲ ਠੀਕ ਹੈ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਭੈਣ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।